ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ, ਜਿੱਥੇ ਕਿ Punjab ਸਰਕਾਰ ਦੇ ਕਾਰੇ ਤੁਹਾਨੂੰ ਦਿਖਾ ਰਹੇ ਹੈਗੇ ਕਿ ਜਿਹੜਿਆਂ ਇਹ ਕੰਮ ਕਰਦੇ ਹੈਗੇ, ਕਿਸ ਤਰ੍ਹਾਂ ਦੇ ਕਰਦੇ ਹੈਗੇ, ਕਿ ਪਿਛਲੇ ਸਾਲ ਜਿਹੜੀਆਂ ਇਹਨਾਂ ਨੇ ਗਰਾਂਟਾਂ ਪਾਈਆਂ ਸੀ, ਸਕੂਲਾਂ ਨੂੰ ਗਰਾਂਟਾਂ ਪਾਈਆਂ ਤੇ ਮ- ਜਿਹੜੇ ਮੁੱਖ ਅਧਿਆਪਕ ਸੀਗੇ ਜਾਂ ਉੱਥੋਂ ਦੇ ਮੁਖੀ ਸੀਗੇ, ਉਹਨਾਂ ਨੇ ਉਹ ਗਰਾਂਟਾਂ ਦੇਖਦਿਆਂ ਸਕੂਲ ਦੇ ਕੰਮ ਕਰਾਉਣੇ ਸ਼ੁਰੂ ਕਰ ਦਿੱਤੇ। ਪਰ ਸਰਕਾਰ ਨੇ ਇਹੋ ਜਿਹਾ ਕੰਮ ਕੀਤਾ ਕਿ ਉਹ ਗਰਾਂਟਾਂ ਜਿਹੜੀਆਂ ਸੀ ਉਹ ਸਾਰੀਆਂ ਵਾਪਸ ਲੈ ਲਈਆਂ, ਕਿਉਂਕਿ ਹਜੇ ਟਾਈਮ ਵੀ ਪੂਰਾ ਨਹੀਂ ਹੋਇਆ ਸੀ, ਉਸ ਤੋਂ ਪਹਿਲਾਂ ਹੀ ਵਾਪਸ ਲੈ ਲਈਆਂ। ਤੇ ਜਿਹੜਾ ਕ- ਮੁੱਖ ਅਧਿਆਪਕਾਂ ਨੇ ਜਾਂ ਉੱਥੋਂ ਦੇ ਮੁਖੀਆਂ ਨੇ ਕੰਮ ਕਰਵਾਇਆ ਸੀ, ਉਹ ਉਹਨਾਂ ਦੇ ਸਿਰ ਜਿਹੜਾ ਜੇ ਕਹਿ ਦਈਏ ਤਾਂ ਕਰਜ਼ਾਈ ਹੋ ਗਏ, ਕਿਉਂਕਿ ਉਹਨਾਂ ਨੇ ਆਧਾਰ ਇੱਕ ਤ- ਸਮੇਂ ਆਪ ਦਾ ਚੱਕ ਲਿਆ ਸੀਗਾ ਕਿ ਉਹ ਆਪਣੇ ਤੌਰ ਤੇ ਕੰਮ 'ਚ ਸ਼ੁਰੂ ਕਰਵਾ ਦਿੱਤਾ ਵੀ ਗ੍ਰਾਂਟ ਆ ਗਈ ਹੈ ਤੇ ਉਹਦੇ ਚੋਂ ਆਪਾਂ ਵਰਤ ਲਵਾਂਗੇ। ਪਰ ਸਰਕਾਰ ਨੇ ਉਹ ਗ੍ਰਾਂਟ ਜਦੋਂ ਵਾਪਸ ਲੈ ਲਈ ਤਾਂ ਹੁਣ ਉਹ ਕਈ ਵਾਰ ਦੇਖਿਆ ਜਾਏ ਫਿੰਗਰ ਹੈ, ਤਕਰੀਬਨ ਦੋ ਲੱਖ ਰੁਪਏ ਨੂੰ ਹਰ ਇੱਕ ਜਿਹੜਾ ਮੁਖੀਆ ਉਹ ਕਰਜ਼ਾਈ ਹੋ ਚੁੱਕਾ ਹੈਗਾ। ਤੇ ਆਪਾਂ ਗੱਲ ਕਰਦੇ ਹਾਂਗੇ ਅੱਜ ਜਿਹੜੇ ਯੂਨੀਅਨ ਹੈਗੀ ਉਹ ਇੱਥੇ ਮਿਲਣ ਲਈ ਆਈ ਹੈ, ਇਸੇ ਨੂੰ ਲੈ ਕੇ। ਅ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਵੀਰ ਜੀ, ਅੱਜ ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਮਿਲਣ ਆਏ ਹੋ ਡੀਓ ਸਾਹਿਬ ਨੂੰ, ਕੀ ਗਾ ਮਸਲਾ?
ਸਾਡੇ ਜਿੱਥੇ ਹੋਰ ਮਸਲੇ ਆ ਜੀ, ਉੱਥੇ ਇੱਕ ਮੁੱਖ ਮਸਲਾ ਇਹ ਵੀ ਆ ਕਿ ਜਿਹੜਾ ਸੈਸ਼ਨ ਆ ਦੋ ਹਜ਼ਾਰ ਤੇਈ ਚੌਵੀ ਦਾ ਸੈਸ਼ਨ ਸੀ ਪਿਛਲਾ, ਉਦੋਂ ਗ੍ਰਾਂਟਾਂ ਆਈਆਂ ਸੀ। ਸਮਗਰਾ ਸਿੱਖਿਆ ਅਧੀਨ ਇਹ ਗ੍ਰਾਂਟਾਂ ਸਾਰੀਆਂ ਆਈਆਂ ਸੀ। ਇਹ ਗ੍ਰਾਂਟਾਂ ਫਰਵਰੀ ਮਹੀਨੇ ਦੇ ਵਿੱਚ ਹੀ ਐਂਡ ਦੇ ਵਿੱਚ ਇਹ ਸਾਰੀਆਂ ਸਰਕਾਰ ਨੇ ਫਿੱਚ ਕਰ ਲਈਆਂ ਸੀ। ਹਾਲਾਂਕਿ ਇਕੱਤੀ ਮਾਰਚ ਤੱਕ ਉਹਨਾਂ ਦਾ ਖਰਚਣ ਦਾ ਟਾਈਮ ਹੁੰਦਾ। ਕੁਝ ਗ੍ਰਾਂਟਾਂ ਖਰਚਣ ਦਾ ਜਿਹੜੀਆਂ ਸਿਵਲ ਵਰਕਸ ਦੀਆਂ, ਉਹ ਇਕੱਤੀ ਮਾਰਚ ਤੋਂ ਬਾਅਦ ਵੀ ਖਰਚਣੀਆਂ ਹੁੰਦੀਆਂ, ਪਰ ਸਰਕਾਰ ਨੇ ਸਾਰੀਆਂ ਗ੍ਰਾਂਟਾਂ ਫਿੱਚ ਕਰ ਲਈਆਂ। ਇਸ ਕਾਰਨ ਜਿਹੜਾ ਪੈਸਾ ਖਰਚ ਕੀਤਾ ਹੋਇਆ ਸੀਗਾ ਜਾਂ ਕਿਸੇ ਦੁਕਾਨਦਾਰਾਂ ਦੇ ਪਹਿਲਾਂ ਪੇਮੈਂਟ ਕਰਨੀਆਂ ਰਹਿੰਦੀਆਂ ਸੀ, ਉਹਨਾਂ ਦੁਕਾਨਦਾਰਾਂ ਦੇ ਪੈਸੇ ਆ ਜਿਹੜੇ ਉਹ ਹੁਣ ਅਧਿਆਪਕਾਂ ਦੇ ਸਿਰ ਆ ਜਿਹੜੇ ਉਹ ਪੈ ਗਏ ਆ, ਕਿਉਂਕਿ ਦੁਕਾਨਦਾਰ ਛੇ ਛੇ ਮਹੀਨੇ ਰੁਕ ਨਹੀਂ ਸਕਦਾ। ਇਸ ਲਈ ਸਾਡੇ ਕੋਲੇ ਕੁਝ ਅੰਕੜੇ ਆ ਕਿ ਤਿੰਨ ਤਿੰਨ ਲੱਖ ਰੁਪਏ ਤੱਕ ਵੀ ਆ ਜਿਹੜੇ ਅਧਿਆਪਕ ਆ ਉਹ ਆਪਦੀਆਂ ਜੇਬਾਂ ਚੋਂ ਲਾ ਚੁੱਕੇ ਆ। ਜਿਹੜੀ ਸਰਕਾਰ ਅਧਿਆਪਕਾਂ ਬਾਰੇ ਬਹੁਤ ਕੁਝ ਊਲ ਜਲੂਲ ਬੋਲਦੀ ਆ, ਉਹ ਸਰਕਾਰ ਦੀ ਹਾਲਤ, ਜਿਹੜੇ ਕਹਿੰਦੇ ਸੀ ਕਿ ਸਿੱਖਿਆ ਦੇ ਵਿੱਚ ਕ੍ਰਾਂਤੀ ਲੈ ਆਵਾਂਗੇ, ਉਹ ਸਰਕਾਰ ਦਾ ਹਾਲ ਇਹ ਆ ਕਿ ਅਧਿਆਪਕਾਂ ਦੀਆਂ ਜੇਬਾਂ ਚੋਂ ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਉਹ ਖਰਚ ਕਰਵਾ ਰਹੀ ਆ। ਜਿਵੇਂ ਸਾਡੇ ਕੋਲੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਹਿਰਾ ਮੁਹੱਬਤ, ਉੱਥੋਂ ਦੇ ਅਧਿਆਪਕਾਂ ਨੇ ਤਿੰਨ ਲੱਖ ਪੰਜ ਹਜ਼ਾਰ ਰੁਪਈਆ ਆਪਦੇ ਕੋਲੋਂ ਜਿਹੜਾ ਉਹ ਗ੍ਰਾਂਟਾਂ ਦਾ ਉਹ ਖਰਚ ਕਰ ਚੁੱਕੇ ਆ। ਸਰਕਾਰੀ ਹਾਈ ਸਕੂਲ ਡਿੱਖ ਆ, ਇੱਕ ਲੱਖ ਸੱਤ ਹਜ਼ਾਰ ਰੁਪਈਏ ਦੇ ਕਰੀਬ ਉਹ ਆਪਦੇ ਕੋਲੋਂ ਖਰਚ ਕਰ ਚੁੱਕੇ ਆ। ਸਰਕਾਰੀ ਪ੍ਰਾਇਮਰੀ ਸਕੂਲ ਜਗਾਰਾਮ ਤੀਰਥ ਆ, ਉੱਥੇ ਇੱਕ ਲੱਖ ਦੋ ਹਜ਼ਾਰ ਰੁਪਏ ਦੇ ਕਰੀਬ ਆਪਦੇ ਕੋਲੋਂ ਉਹ ਖਰਚ ਕਰੀ ਬੈਠੇ ਆ। ਸਰਕਾਰੀ ਪ੍ਰਾਇਮਰੀ ਸਕੂਲ ਜੰਡਾਲਾ ਸੱਤਰ ਹਜ਼ਾਰ ਰੁਪਏ ਦੇ ਗ੍ਰਾਂਟਾਂ ਦੇ ਜਿਹੜੇ ਖਰਚਾ ਇਹ ਸਕੂਲ ਦੇ, ਮੈਂ ਤੁਹਾਨੂੰ ਗੂਗਲ ਪੇ ਵੀ ਦਿਖਾ ਦਿੰਦਾ ਕਿ ਜਿਹੜੀਆਂ ਅਸੀਂ ਆਪਦੇ ਕੋਲੋਂ, ਜਾਣੀ ਕਿ ਜਿਨ੍ਹਾਂ ਤੋਂ ਪੈਸੇ ਲਏ ਆ, ਉਹ ਅਸੀਂ ਆਪਦੇ ਕੋਲੋਂ ਪੇਮੈਂਟ ਕਰੀ ਹੋਈ ਆ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੇਠੂਕੇ ਦੇ ਪਝੱਤਰ ਹਜ਼ਾਰ ਅੱਠ ਸੌ ਰੁਪਏ, ਖਰਚ ਕੀਤੇ ਹੋਏ ਆ ਉਹਨਾਂ ਨੇ ਆਪਦੇ ਕੋਲੋਂ। ਸਰਕਾਰੀ ਪ੍ਰਾਇਮਰੀ ਸਕੂਲ ਗਿੱਲਪੱਤੀ ਨੇ ਛੱਬੀ ਹਜ਼ਾਰ ਰੁਪਏ ਆਪਦੇ ਕੋਲੋਂ ਖਰਚ ਕੀਤੇ ਹੋਏ ਆ। ਸਰਕਾਰੀ ਪ੍ਰਾਇਮਰੀ ਸਕੂਲ ਲਹਿਰਾ ਲਹਿਰੀ ਪੱਚੀ ਹਜ਼ਾਰ ਰੁਪਏ ਆਪਦੇ ਕੋਲੋਂ ਖਰਚ ਕੀਤਾ ਹੋਇਆ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਲਿਆਣ ਸੁੱਖਾ ਇੱਕ ਲੱਖ ਚੌਵੀ ਹਜ਼ਾਰ ਰੁਪਏ ਉਹਨਾਂ ਨੇ ਸਟਾਫ ਨੇ ਆਪਦੇ ਕੋਲੋਂ ਖਰਚ ਕੀਤਾ ਹੋਇਆ। ਸਰਕਾਰੀ ਮਿਡਲ ਸਕੂਲ ਕੋਠੇ ਅਮਰਪੁਰਾ ਉੱਨੀ ਹਜ਼ਾਰ ਸੱਤ ਸੌ ਪੱਚੀ ਰੁਪਏ, ਸਰਕਾਰੀ ਮਿਡਲ ਸਕੂਲ ਮੌੜ ਚੜ੍ਹਤ ਸਿੰਘ ਚੌਦਾਂ ਹਜ਼ਾਰ ਰੁਪਏ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੱਡੇ ਤੀਹ ਹਜ਼ਾਰ ਰੁਪਏ, ਸਰਕਾਰੀ ਮਿਡਲ ਸਕੂਲ ਪੀਰ ਪੀਰਕੋਟ ਗਿਆਰਾਂ ਹਜ਼ਾਰ ਰੁਪਏ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੰਡਾਲਾ ਸੱਠ ਹਜ਼ਾਰ ਰੁਪਏ, ਸਰਕਾਰੀ ਹਾਈ ਸਕੂਲ ਬਾਂਡੀ ਇੱਕ ਲੱਖ ਚੌਦਾਂ ਹਜ਼ਾਰ ਰੁਪਏ ਜਿਹੜੇ ਆਪਦੇ ਕੋਲੋਂ ਖਰਚ ਕਰ ਚੁੱਕੇ ਆ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਲਿਆਂ ਵਾਲੀ ਗਰਲਜ਼ ਇਕਾਹਠ ਹਜ਼ਾਰ ਤਿੰਨ ਸੌ ਰੁਪਏ ਖਰਚ ਕਰ ਚੁੱਕੇ ਆ ਤੇ ਸਰਕਾਰੀ ਪ੍ਰਾਇਮਰੀ ਸਕੂਲ ਬੁਰਜ ਮਹਿਮਾ ਪਚਾਸੀ ਸੌ ਰੁਪਏ ਖਰਚ ਕਰ ਚੁੱਕੇ ਆ। ਇਹ ਸਾਡੇ ਕੋਲੇ ਕੁਝ ਹੀ ਸਕੂਲਾਂ ਦੇ ਅੰਕੜੇ ਆ। ਉਹ Bathinda ਏ ਜ਼ਿਲ੍ਹੇ ਦੇ ਹਰ ਸਕੂਲ ਆ ਜਿਹੜਾ ਸਟਾਫ ਆ ਉਹ ਕਰਜ਼ੇ ਦੇ ਥੱਲੇ ਆ, ਉਹ ਦੁਕਾਨਦਾਰਾਂ ਦੀ ਦੇਣਦਾਰੀ ਆ ਜਾਂ ਉਹਨਾਂ ਨੇ ਆਪਦੇ ਕੋਲੋਂ ਪੈਸੇ ਖਰਚ ਕਰਕੇ ਦੁਕਾਨਦਾਰਾਂ ਤੋਂ ਖਹਿੜਾ ਛਡਾਇਆ ਹੋਇਆ। ਇਹ ਹਾਲਤ ਹੈ ਐਜੂਕੇਸ਼ਨ ਖੇਤਰ ਦੀ। ਸੋ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਅਸੀਂ ਬਾਰ-ਬਾਰ ਪਹਿਲਾਂ ਵੀ ਜ਼ਬਾਨੀ ਡੀਓ ਸਾਹਿਬ ਨੂੰ, ਸਰਕਾਰ ਨੂੰ ਜਿੰਨੇ ਮੰਗ ਪੱਤਰ ਦਿੱਤੇ ਹੋਏ ਆ ਵੀ ਇਹ ਗਰਾਂਟਾਂ ਵਾਪਸ ਭੇਜੀਆਂ ਜਾਣ, ਪਰ ਸਰਕਾਰ ਕਦੇ ਵੀ ਉਹ ਗਰਾਂਟਾਂ ਜਿਹੜੀਆਂ ਵਾਪਸ ਅਜੇ ਤੱਕ ਨਹੀਂ। ਅਗਸਤ ਮਹੀਨਾ ਆ ਗਿਆ, ਯਾਨੀ ਕਿ ਪੰਜ ਮਹੀਨੇ ਲੰਘ ਗਏ ਅਪ੍ਰੈਲ ਤੋਂ ਲੈ ਕੇ ਹੁਣ ਤੱਕ ਉਹ ਗਰਾਂਟਾਂ ਜਿਹੜੀਆਂ ਵਾਪਸ ਨਹੀਂ ਭੇਜੀਆਂ।
ਇਹ ਤਾਂ ਕਹਿੰਦੇ ਸੀਗੇ ਵੀ ਜਿਹੜੇ ਨਿੱਜੀ ਸਕੂਲ ਆ ਉਹਨਾਂ ਦੇ ਬਰਾਬਰ ਦੇ ਸਕੂਲ ਬਣਾਏ ਜਾਣਗੇ, ਵਧੀਆ ਮਿਆਰੀ ਸਿੱਖਿਆ ਦਿੱਤੀ ਜਾਊ। ਜੇ ਇਸ ਤਰ੍ਹਾਂ ਹੀ ਗਰਾਂਟਾਂ ਵਾਪਸ ਲਈ ਜਾਂਦੇ ਤਾਂ ਫਿਰ ਉਹ ਬਰਾਬਰ ਦੇ ਸਕੂਲ ਕਿਸ ਤਰ੍ਹਾਂ ਬਣ ਜਾਣਗੇ?
ਉਹ ਮਿਆਰੀ ਸਿੱਖਿਆ ਦਾ ਸਿਰਫ ਇਹ ਪੈਮਾਨਾ ਕਿ ਅਸੀਂ ਸਿਰਫ ਬੋਰਡ ਬਦਲ ਦੇਣੇ ਆ, ਤਾਂ ਬੋਰਡ ਦੇ ਨਾਲ ਉਹਨਾਂ ਸਕੂਲ ਆਫ ਐਮੀਨੈਂਸ ਲਿਖ ਦਿਓ, ਉਹ ਮਾਡਲ ਸਕੂਲ ਲਿਖ ਦਿਓ, ਆਦਰਸ਼ ਸਕੂਲ ਲਿਖ ਦਿਓ, ਬੋਰਡ ਬਦਲਣ ਨਾਲ ਕੋਈ ਮਿਆਰੀ ਸਿੱਖਿਆ ਨਹੀਂ ਹੋ ਸਕਦੀ। ਮਿਆਰੀ ਸਿੱਖਿਆ ਜਿਹੜਾ ਪੈਸਾ ਉਹ ਸਰਕਾਰ ਇਨਵੈਸਟ ਕਰੇ। ਹਾਲਤ ਇਹ ਆ ਕਿ ਸਕੂਲਾਂ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੁਪਏ ਤੇ ਜਿਹੜੇ ਸਫਾਈ ਸੇਵਕ ਰੱਖੇ ਸੀ, ਸਿਰਫ ਤਿੰਨ ਹਜ਼ਾਰ ਰੁਪਈਆ ਮਹੀਨਾ ਉਹਨੂੰ ਮਿਹਨਤਾਨਾ ਦੇਣਾ ਸੀ ਤੇ ਪੰਜ ਮਹੀਨੇ ਹੋ ਗਏ ਉਹ ਵੀ ਪੈਸੇ ਨਹੀਂ ਸਰਕਾਰ ਦੇ ਸਕੀ। ਸਰਕਾਰ ਵੱਲੋਂ ਪੈਸਾ ਆਇਆ, ਇੱਥੇ ਅਫਸਰਸ਼ਾਹੀ ਦੀ ਇੰਨੀ ਨਲਾਇਕੀ ਆ ਕਿ ਡੀਓ ਦਫ਼ਤਰ ਵੱਲੋਂ ਉਹ ਖਾਤਿਆਂ 'ਚ ਹੀ ਪੈਸੇ ਨਹੀਂ ਭੇਜੇ ਜਾ ਰਹੇ। ਉਹ ਕਹਿੰਦੇ ਵੀ ਖਾਤੇ ਸਪੈਸ਼ਲ ਖੁਲਾਓ, ਖਾਤੇ ਸਪੈਸ਼ਲ ਹੁਣ ਹੈੱਡ ਟੀਚਰ ਨੂੰ ਖੋਲ੍ਹ ਕੇ ਨਹੀਂ ਦਿੰਦੀ ਬੈਂਕ। ਬੈਂਕ ਪ੍ਰਾਈਵੇਟ ਬੈਂਕ ਕਹਿੰਦੀ ਹੈ ਕਿ ਅਸੀਂ ਘੱਟੋ ਘੱਟ ਪੰਜ ਹਜ਼ਾਰ ਰੁਪਈਆ ਉਹਦੇ ਖਾਤੇ 'ਚ ਰੱਖੋ। ਹੁਣ ਪੰਜ ਹਜ਼ਾਰ ਰੁਪਈਆ ਜਿਹੜਾ ਹੈੱਡ ਟੀਚਰ ਆ ਉਹ ਆਪਦੇ ਕੋਲੋਂ ਕਿੱਥੋਂ ਰੱਖੇ? ਜੇ ਪੰਜ ਹਜ਼ਾਰ ਰੁਪਈਆ ਉਹ ਵੀ ਨਹੀਂ ਛੱਡ ਸਕਦਾ ਜਿਹੜਾ ਸਫਾਈ ਸੇਵਕ ਆ। ਇਸ ਲਈ ਸਮੱਸਿਆਵਾਂ ਅਸੀਂ ਇੱਥੇ ਬਾਰ-ਬਾਰ ਡੀਓ ਨੂੰ ਕਹਿੰਦੇ ਰਹੇ ਹਾਂ। ਪਿਛਲੇ ਡੀਓ ਸਾਹਿਬ ਇੱਥੋਂ ਚੇਂਜ ਹੋ ਗਏ, ਉਹਨਾਂ ਨੇ ਚਾਰ ਪੰਜ ਮਹੀਨਿਆਂ ਦੇ ਵਿੱਚ ਇੱਕ ਡੱਕੇ ਦਾ ਕੰਮ ਵੀ ਨਹੀਂ ਕਰਿਆ ਇੱਥੇ। ਉਹਨਾਂ ਨੇ ਇਹ ਇੱਕ ਲੈਟਰ ਬਣਾਉਣ ਦੀ ਕੋਸ਼ਿਸ਼ ਵੀ ਨਹੀਂ ਕਰੀ ਕਿ ਉਹਨਾਂ ਗਰੀਬ ਜਿਹੜੇ ਸਫਾਈ ਸੇਵਕ ਆ ਵੀ ਉਹਨਾਂ ਦੇ ਖਾਤੇ ਆ ਜਿਹੜੇ ਸਰਕਾਰੀ ਬੈਂਕਾਂ ਦੇ ਵਿੱਚ ਖੁੱਲ੍ਹ ਜਾਣ, ਕਿ ਪੱਤਰ ਹੀ ਇੱਕ ਜਾਰੀ ਕਰਨਾ ਸੀ ਕਿ ਉਹ ਕਹਿੰਦੇ ਪੱਤਰ ਲਿਆ ਦਿਓ ਸਾਨੂੰ ਡੀਓ ਸਾਹਿਬ ਵੱਲੋਂ, ਅਸੀਂ ਖਾਤੇ ਖੋਲ੍ਹ ਦਿੰਦੇ ਹਾਂ, ਪਰ ਇਹਨਾਂ ਨੇ ਪੱਤਰ ਨਹੀਂ ਜਾਰੀ ਕਰਿਆ। ਜ਼ੀਰੋ ਬੈਲੈਂਸ ਤੇ ਖਾਤੇ ਖੋਲ੍ਹਣੇ ਸੀ ਪਰ ਨਹੀਂ ਪੱਤਰ ਜਾਰੀ ਕਰਿਆ। ਇਸ ਕਰਕੇ ਅੱਜ ਇਹ ਵੀ ਸਾਡਾ ਇਸ਼ੂ ਆ, ਇਹ ਵੀ ਅਸੀਂ ਇਸ ਇਸ਼ੂ ਨੂੰ ਵੀ ਮਿਲ ਰਹੇ ਹਾਂ ਡੀਓ ਸਾਹਿਬ।
ਜਿਹੜੇ ਇਹ ਐਮੀਨੈਂਸ ਸਕੂਲ ਬਣਾਤਾ ਜਾਂ ਆਦਰਸ਼ ਬਣਾਤਾ, ਇਹ ਵੀ ਪੱਖਪਾਤ ਦਾ ਨਹੀਂ ਵੀ ਸਾਰੇ ਸਕੂਲ ਇੱਕੋ ਲੈਵਲ ਦੇ ਹੋਣ, ਇੱਕੋ ਜਿਹੀ ਮਿਆਰੀ ਸਿੱਖਿਆ ਹੋਵੇ?
ਇਹ ਜਦੋਂ ਸਕੂਲ ਆਫ ਐਮੀਨੈਂਸ the scheme ਆਈ, ਉਦੋਂ ਅਸੀਂ ਜਥੇਬੰਦੀ ਵੱਲੋਂ ਸੈਮੀਨਾਰਾਂ ਰਾਹੀਂ ਅਧਿਆਪਕਾਂ ਨੂੰ, ਲੋਕਾਂ ਨੂੰ ਇਸ ਗੱਲ ਬਾਰੇ ਦੱਸਦੇ ਰਹੇ ਹਾਂ ਕਿ ਸਕੂਲ ਆਫ ਐਮੀਨੈਂਸ ਦਰਅਸਲ ਨਿੱਜੀਕਰਨ ਦਾ ਹੀ ਇੱਕ ਰੂਪ ਆ। ਕੁਝ ਕੁ ਸਕੂਲਾਂ ਨੂੰ ਪੈਸਾ ਦੇ ਕੇ ਦੂਜੇ ਸਾਰੇ ਸਕੂਲਾਂ ਦਾ ਘੋੜੂ ਬੁਲਾ ਦਿਓ, ਉੱਥੇ ਪੋਸਟਾਂ ਦੇ ਦਿਓ ਦੂਜੇ ਸਾਰੇ ਸਕੂਲ। ਹੁਣ ਸਕੂਲ ਆਫ ਐਮੀਨੈਂਸ ਦੇ ਵਿੱਚ ਕੋਈ ਸਿੱਧੀ ਭਰਤੀ ਤਾਂ ਕੀਤੀ ਨਹੀਂ, ਕੋਈ ਅਧਿਆਪਕਾਂ ਦੀ ਭਰਤੀ ਨਹੀਂ ਕੀਤੀ। ਸਕੂਲ ਆਫ ਐਮੀਨੈਂਸ ਦੇ ਵਿੱਚ ਉਹਨਾਂ ਸਕੂਲਾਂ ਦੇ ਵਿੱਚ ਦੂਜੇ ਸਕੂਲਾਂ ਚੋਂ ਟੀਚਰ ਚੱਕ ਚੱਕ, ਲੈਕਚਰਰ ਚੱਕ ਚੱਕ ਉੱਥੇ ਸ਼ਿਫਟ ਕਰਤੇ, ਦੂਜੇ ਸਕੂਲਾਂ ਦਾ ਬੁਰਾ ਹਾਲ ਹੋ ਗਿਆ। ਇਹ ਕਿਹੜੀ ਐਜੂਕੇਸ਼ਨ ਆ? ਜੇ ਕੋਈ ਛੋਟਾ ਪਿੰਡ ਆ, ਉਸ ਪਿੰਡ ਦੇ ਬੱਚਿਆਂ ਨੇ ਕੀ ਨੁਕਸਾਨ ਕਰ ਲਿਆ? ਉਹਨਾਂ ਉਹਨਾਂ ਤੋਂ ਸਾਰੇ ਟੀਚਰ ਚੱਕ ਕੇ ਆ ਜਿਹੜੇ ਸਕੂਲ ਆਫ ਐਮੀਨੈਂਸ ਚ ਦੇ ਤੇ, ਕਿਉਂਕਿ ਕੁਝ ਕੁ ਸਕੂਲਾਂ ਦੀਆਂ ਜਿਹੜੀਆਂ ਫਲੈਕਸਾਂ ਉੱਥੇ ਮੇਨ ਰੋਡ ਤੇ ਜਾਂ ਨੈਸ਼ਨਲ ਹਾਈਵੇ ਤੇ ਲਾ ਕੇ ਇੱਕ ਪ੍ਰਚਾਰ ਪ੍ਰਾਪੋਗੰਡਾ ਕਰਨਾ ਕਿ ਅਸੀਂ ਬਹੁਤ ਵੱਡੀ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆ ਰਹੇ ਹਾਂ, ਰੀਅਲ ਦੇ ਵਿੱਚ ਉਹ ਦੂਜੇ ਸਕੂਲਾਂ ਦੀ ਕਾਸਟ ਦੇ ਉੱਤੇ ਹੀ ਉਹ ਸਕੂਲ ਆਫ ਐਮੀਨੈਂਸ ਚਲਾਈ ਜਾ ਰਹੇ
ਕੱਲ੍ਹ ਵੀ ਇੱਕ ਅਧਿਆਪਕ ਜਥੇਬੰਦੀ ਨੇ ਦੱਸਿਆ, ਕਹਿੰਦੇ ਵੀ ਜਿਹੜੇ ਪ੍ਰਿੰਸੀਪਲ ਤੋਂ ਲੈ ਕੇ ਆਪਣੇ ਸਫਾਈ ਸਫਾਈ ਸੇਵਕ ਤੱਕ ਹਜ਼ਾਰਾਂ ਪੋਸਟਾਂ ਜਿਹੜੀਆਂ ਖਾਲੀ ਪਈਆਂ ਨੇ।
ਆ। ਸਾਡੇ ਪ੍ਰਾਇਮਰੀ ਖੇਤਰ ਦੇ ਵਿੰਗ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਬੀਪੀਓ ਕੋਲੇ ਪੰਜ ਪੰਜ ਬਲਾਕ ਆ, ਜਿਹਦੇ ਬਲਾ ਇੱਕ ਬਲਾਕ ਦੇ ਵਿੱਚ ਚੁਰੰਜਾ ਤੋਂ ਪੰਜਾਹ ਤੋਂ ਸੱਠ ਸਕੂਲ ਹੁੰਦੇ ਆ। ਪੰਜਾਹ ਤੋਂ ਸੱਠ ਸਕੂਲ ਉਹਨੇ ਇੱਕ ਬਲਾਕ 'ਚ ਵੇਖਣੇ ਆ, ਯਾਨੀ ਕਿ ਉਹਨੂੰ ਇੱਕ ਦਿਨ ਦੇ ਵਿੱਚ ਇੱਕ ਇੱਕ ਬਲਾਕ ਹੀ ਵੇਖ ਸਕਦਾ ਉਹ, ਤੇ ਇੱਕ ਦਿਨ ਦੇ ਵਿੱਚ ਉਹ ਪੰਜਾਹ ਸਕੂਲਾਂ ਨੂੰ ਕਿਵੇਂ ਅਟੈਂਡ ਕਰ ਸਕੂਗਾ? ਇਹ ਹਾਲਤ ਆ। ਬੀਪੀਓ ਦੀਆਂ ਵੱਡੀ ਪੱਧਰ ਤੇ ਪੋਸਟਾਂ ਖਾਲੀ ਆ, ਪ੍ਰਿੰਸੀਪਲਾਂ ਦੀਆਂ ਵੱਡੀ ਪੱਧਰ ਤੇ ਪੋਸਟਾਂ ਖਾਲੀ ਆ, ਲੈਕਚਰਾਰਾਂ ਦੀਆਂ ਕੋਈ ਪ੍ਰਮੋਸ਼ਨਾਂ ਨਹੀਂ ਹੋ ਰਹੀਆਂ ਉਹ ਵੱਡੀ ਪੱਧਰ ਤੇ। ਸੀਨੀਅਰਟੀ ਦਾ ਐਡਾ ਰੌਲਾ ਕਿ ਹਾਲ ਤੱਕ ਪੰਦਰਾਂ ਸਾਲ ਹੋ ਗਏ ਸਿੱਖਿਆ ਵਿਭਾਗ ਤੋਂ ਸੀਨੀਅਰਟੀ ਨਹੀਂ ਸੋਧੀ ਗਈ ਤੇ ਨਾ ਹੀ ਬਣ ਬਣੀ ਆ ਹੁਣ ਤੱਕ, ਉਹ ਪ੍ਰਮੋਸ਼ਨਾਂ ਨਹੀਂ ਹੋ ਰਹੀਆਂ। ਪ੍ਰਾਇਮਰੀ ਕੇਡਰ ਤੋਂ ਮਾਸਟਰ ਕੇਡਰ ਦੀਆਂ ਵੀਹ ਸਾਲ ਹੋ ਗਏ, ਉਹ ਪ੍ਰਮੋਸ਼ਨਾਂ ਨਹੀਂ ਸਿਰੇ ਚੜ੍ਹ ਰਹੀਆਂ। ਇਹ ਸਰਕਾਰ ਦੀ ਹਾਲਤ ਆ। ਇਸ ਕਰਕੇ ਕੋਈ ਸਰਕਾਰ ਸਿੱਖਿਆ ਪ੍ਰਤੀ ਗੰਭੀਰ ਨਹੀਂ। ਸੈਂਟਰ ਸਰਕਾਰ ਨੇ ਵੀ ਇਸ ਬਜਟ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਐਤਕੀ ਸਿੱਖਿਆ ਦੇ ਫੰਡ ਦੇ ਉੱਤੇ ਕੱਟ ਲਾਇਆ, ਸਿਹਤ ਤੇ ਵੀ ਕੱਟ ਲਾਇਆ ਤੇ ਸਿੱਖਿਆ ਦੇ ਬਜਟ ਤੇ ਵੀ ਕੱਟ ਲਾਇਆ। ਇਵੇਂ Punjab Government ਵੀ ਇਹ ਬੁੱਤੇ ਸਾਰ ਰਹੀ ਆ, ਸਿਰਫ ਪ੍ਰਚਾਰ ਪ੍ਰਾਪੋਗੰਡੇ ਦੇ ਸਾਧਨ ਆ। ਇਸ ਇਸ ਐਂਗਲ ਤੋਂ ਹੀ ਉਹ ਇਸ ਨੂੰ ਸਿੱਖਿਆ ਨੂੰ ਚਲਾ ਰਹੇ ਆ। ਰੀਅਲ ਦੇ ਵਿੱਚ ਉਹ ਸਿੱਖਿਆ ਦੇ ਖੇਤਰ ਦੇ ਵਿੱਚ ਕੋਈ ਵੱਡੇ ਕਦਮ ਆ ਜਿਹੜੇ ਉਹ ਨਹੀਂ ਲਾ ਰਹੇ, ਸੁਧਾਰਵਾਦੀ ਕਦਮ ਨਹੀਂ ਚੁੱਕ ਰਹੇ।
ਇੱਕ ਹੁਣ ਹੋਰ ਵੀ ਮੈਂ ਇੱਕ ਚਿੱਠੀ ਪੜ੍ਹੀ ਸੀਗੀ ਕਿ ਜਿਹੜਾ ਤਕਰੀਬਨ ਮੇਰੇ ਖਿਆਲ ਅੱਠ ਕੇ ਨੌ ਕਾਲਜ ਹੈ ਸਰਕਾਰੀ, ਉਹਨਾਂ ਦਾ ਵੀ ਨਿੱਜੀਕਰਨ ਸ਼ਾਇਦ ਕਰਨ ਜਾ ਰਹੀ ਹੈ ਕਿ ਉੱਥੇ ਵੀ ਪ੍ਰਾਈਵੇਟ ਹੀ ਉੱਥੇ ਸਾਰੇ ਕੰਮ ਹੋਣਗੇ ਤੇ ਫੀਸਾਂ ਵੀ ਉਹ ਪ੍ਰਾਈਵੇਟ ਤੌਰ ਤੇ ਆਉਣਗੀਆਂ, ਤੇ ਪਰ ਜਿਹੜੀ ਬਿਲਡਿੰਗ ਹੈ ਉਹ ਸਰਕਾਰੀ ਕਾਲਜਾਂ ਦੀ ਵਰਤੀ ਜਾਊਗੀ, ਨਿੱਜੀਕਰਨ ਨਹੀਂ ਕਿਤੇ ਹੋ ਰਿਹਾ।
ਉਂਝ ਤਾਂ ਸਰਕਾਰੀ ਕਾਲਜ ਆ ਜਿਹੜੇ ਲਗਭਗ ਸੱਤਰ ਪਰਸੈਂਟ ਨਿੱਜੀਕਰਨ ਹੀ ਆ ਉਹਨਾਂ ਦਾ ਪਹਿਲਾਂ ਹੀ ਹੋਇਆ ਹੋਇਆ। ਉੱਥੇ ਜਿਹੜੇ ਗੈਸਟ ਫੈਕਲਟੀ ਆ, ਜਿਹੜੇ ਪ੍ਰੋਫੈਸਰ ਲੈਕਚਰਰ ਰੱਖੇ ਜਾਂਦੇ ਆ, ਉਹਨਾਂ ਨੂੰ ਦਿਹਾੜੀ ਦੇ ਅਨੁਸਾਰ ਪੈਸੇ ਦਿੱਤੇ। ਇੱਕ ਪੀਰੀਅਡ ਲਾਉਣਾ ਦੋ ਸੌ, ਤਿੰਨ ਪੀਰੀਅਡ ਲਾਉਣੇ ਆ ਛੇ ਸੌ ਰੁਪਈਆ।
ਇਸ ਤਰ੍ਹਾਂ ਜਾਣੀ ਕਿ ਉਹਨਾਂ ਨੂੰ ਰੱਖਿਆ ਜਾਂਦਾ। ਜਦੋਂ ਬੱਚਿਆਂ ਦੇ ਪੇਪਰ ਹੋ ਜਾਂਦੇ, ਉਦੋਂ ਉਹਨਾਂ ਨੂੰ ਘਰੇ ਤੋਰ ਦਿੱਤਾ ਜਾਂਦਾ। ਸੱਤਰ ਪਰਸੈਂਟ ਸਟਾਫ ਸਰਕਾਰੀ ਕਾਲਜਾਂ 'ਚ ਇਹੋ ਜਿਹੇ, ਉੱਨੀ ਸੌ ਛਿਆਨਵੇਂ ਤੋਂ ਬਾਅਦ ਇੱਕ ਵੀ ਪ੍ਰੋਫੈਸਰਾਂ ਦੀ, ਲੈਕਚਰਾਰਾਂ ਦੀ ਕਾਲਜਾਂ ਦੇ ਵਿੱਚ ਭਰਤੀ ਨਹੀਂ ਹੋਈ। ਇਹ ਹਾਲਤ ਆ ਸਰਕਾਰ ਦੀ। ਇਸ ਕਰਕੇ ਉਹ ਕਾਲਜ ਆਲਰੇਡੀ ਨਿੱਜੀਕਰਨ ਹੋ ਚੁੱਕਾ, ਪਰ ਜੇ ਗਾਂਹ ਵਾਲਾ ਵਧਵਾਂ ਸਟੈਪ ਸਰਕਾਰ ਜੇ ਐਂ ਲੈ ਰਹੀ ਆ ਤੇ ਇਹ ਬਹੁਤ ਖਤਰਨਾਕ ਆ। ਜਾਣੀ ਕਿ ਹਾਇਰ ਐਜੂਕੇਸ਼ਨ ਆ ਜਿਹੜੀ, ਅੱਗੇ ਹੀ ਉਹ ਆਮ ਲੋਕਾਂ ਤੋਂ ਜਿਹੜੀ ਖੋਹੀ ਜਾਈ ਜਾ ਚੁੱਕੀ ਆ, ਬਹੁਤ ਮਹਿੰਗੀ ਆ। ਵਿਦਿਆਰਥੀਆਂ ਤੋਂ ਪੀਟੀਏ ਪੀਟੀਏ ਫੰਡ ਲਿਆ ਜਾ ਰਿਹਾ, ਕਿਉਂਕਿ ਜਿਹੜੇ ਐਸਸੀ ਵਿਦਿਆਰਥੀ ਆ ਉਹ ਸਰਕਾਰੀ ਕਾਲਜ ਦੀ ਚੋਣ ਹੀ ਤਾਂ ਕਰਦੇ ਸੀਗੇ ਕਿ ਉਹਨਾਂ ਕੋਲੇ ਪ੍ਰਾਈਵੇਟ ਕਾਲਜਾਂ ਦੀ ਫੀਸ ਭਰਨ ਨੂੰ ਪੈਸੇ ਨਹੀਂ ਹੁੰਦੇ ਸੀ। ਜੇ ਸਰਕਾਰੀ ਕਾਲਜ 'ਚ ਵੀ ਪੀਟੀਏ ਫੰਡ ਲਿਆ ਜਾਣਾ, ਇਹਦਾ ਮਤਲਬ ਪ੍ਰਾਈਵੇਟ ਵਰਗਾ ਹੀ ਆ, ਇਹਦਾ ਮਤਲਬ ਉੱਥੇ ਵੀ ਉਹ ਨਹੀਂ ਆ ਸਕਣਗੇ। Punjab ਸਟੂਡੈਂਟ ਸ਼ਹੀਦ ਰੰਧਾਵਾ ਵੱਲੋਂ ਪਿਛਲੇ ਦਿਨੀ ਲਗਾਤਾਰ ਜਾਣੀ ਕਿ ਕਾਲਜਾਂ ਦੇ ਮੂਹਰੇ ਰੈਲੀਆਂ ਕਰਕੇ ਮੰਗ ਪੱਤਰ ਦਿੱਤੇ ਗਏ ਆ ਵੀ ਪੀਟੀਏ ਫੰਡ ਬੰਦ ਕੀਤਾ ਜਾਵੇ। ਵਿਦਿਆਰਥੀ ਲੜ ਰਹੇ ਆ। ਅਸੀਂ ਵੀ ਅਧਿਆਪਕ ਜਥੇਬੰਦੀ ਵੱਲੋਂ ਇਸ ਗੱਲ ਦੀ ਜ਼ੋਰਦਾਰ ਮੰਗ ਕਰਦੇ ਹਾਂ ਕਿ ਪੀਟੀਏ ਫੰਡ ਲੈਣਾ ਵਿਦਿਆਰਥੀਆਂ ਤੋਂ ਬੰਦ ਕੀਤਾ ਜਾਵੇ, ਰੈਗੂਲਰ ਭਰਤੀ ਕੀਤੀ ਜਾਵੇ।
ਇਹ ਕਹਿੰਦੇ ਸੀ ਕਿ ਵੀ ਅਸੀਂ ਦਿੱਲੀ ਵਾਲੀ ਪਾਲਿਸੀ ਇੱਥੇ ਲਿਆਵਾਂਗੇ, ਕਿਤੇ ਦਿੱਲੀ ਵਾਲੀ ਪਾਲਿਸੀ ਇਹ ਉਹ ਹੀ ਤਾਂ ਨਹੀਂ ਕਿਤੇ ਵੀ ਬਿਨਾਂ ਅਧਿਆਪਕ ਤੋਂ ਸਕੂਲ ਚੱਲਣਗੇ?
ਉਂਝ ਤਾਂ ਕੁੱਲ ਪਾਲਿਸੀ ਸਰਕਾਰ ਦੀ ਇਹ ਆ ਕਿ ਬਿਨਾਂ ਅਧਿਆਪਕਾਂ ਤੋਂ ਹੀ ਉਹ ਸਕੂਲ ਚਲਾਉਣ ਨੂੰ ਫਿਰਦੇ ਆ। ਉਹ ਹੋਰ ਆਲਟਰਨੇਟਿਵ ਲੱਭ ਰਹੇ ਆ ਸਕੂਲਾਂ ਦਾ। ਉਹ ਆਰਟੀਫਿਸ਼ਲ ਇੰਟੈਲੀਜੈਂਸੀ ਰਾਹੀਂ ਉਹ ਰੋਬੋਟ ਟੀਚਰਾਂ ਦਾ ਜਿਹੜਾ ਆਲਟਰਨੇਟਿਵ ਦੇ ਰਹੇ ਆ। ਪਰ ਜਿੰਨਾ ਮਨੁੱਖੀ ਸੱਭਿਅਤਾ ਬਾਰੇ ਅਸੀਂ ਪੜ੍ਹੇ ਆ ਜਾਂ ਹੋਰ ਵੀ ਸਾਹਿਤਕਾਰ ਜਾਂ ਜਿਹੜੇ ਸਿੱਖਿਆ ਸ਼ਾਸਤਰੀ ਆ, ਉਹਨਾਂ ਦੀਆਂ ਇਹ ਸਟੇਟਮੈਂਟਾਂ ਸਪਸ਼ਟ ਆ ਕਿ ਕੋਈ ਵੀ ਬਦਲ ਆ ਜਿਹੜਾ ਅਧਿਆਪਕ ਦਾ ਕੋਈ ਵੀ ਬਦਲ ਨਹੀਂ ਹੋ ਸਕਦਾ, ਕੋਈ ਇਲੈਕਟ੍ਰੋਨਿਕ ਮੀਡੀਆ ਉਹ ਬਦਲ ਨਹੀਂ ਹੋ ਸਕਦਾ, ਕੋਈ ਰੋਬੋਟ ਟੀਚਰ ਨਹੀਂ ਅਧਿਆਪਕ ਦਾ ਬਦਲ ਹੋ ਸਕਦਾ। ਅਧਿਆਪਕ ਹੀ ਹੈ ਜਿਹੜਾ ਵਿਦਿਆਰਥੀਆਂ ਨੂੰ ਸਹੀ ਐਜੂਕੇਸ਼ਨ ਦੇ ਸਕਦਾ। ਉਹਦੇ ਤੋਂ ਸਰਕਾਰਾਂ ਜਿਹੜੀਆਂ ਬੇਮੁਖ ਹੋ ਰਹੀਆਂ।
ਇਹ ਸਨ ਯੂਨੀਅਨ ਦੇ ਆਗੂ, ਜਿਨ੍ਹਾਂ ਨੇ ਦੱਸਿਆ ਕਿ ਸਰਕਾਰ ਨੇ ਜਿਹੜੇ ਫੰਡ ਸੀਗੇ ਉਹ ਵਾਪਸ ਲੈ ਲਿਆ ਹੈਗੇ ਤੇ ਜਿਸ ਕਾਰਨ ਜਿਹੜੇ ਸਕੂਲ ਮੁਖੀ ਸਨ ਉਹ ਲੱਖਾਂ ਦੇ ਕਰਜ਼ਾਈ ਹੋ ਗਏ ਹਨ, ਤੇ ਇਸ ਤਰ੍ਹਾਂ ਫਿਰ ਸਿੱਖਿਆ ਕਿਸ ਤਰ੍ਹਾਂ ਦੇ ਮਿਆਰੀ ਸਿੱਖਿਆ ਉਹ ਅਧਿਆਪਕ ਜਾਂ ਸਕੂਲ ਦੇ ਸਕੇਗਾ? Bathinda ਤੋਂ Ajit ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।